ਹੰਗਾਮੇ ਦੀਆਂ ਇਹ ਤਸਵੀਰਾਂ ਲੁਧਿਆਣਾ ਰੇਲਵੇ ਸਟੇਸ਼ਨ ਦੀਆਂ ਨੇ, ਜਿੱਥੇ ਪੁਲਿਸ ਨੇ ਰੇਲਵੇ ਟਰੈਕ ਤੇ ਜਾਮ ਲਾਈ ਬੈਠੀ ਭੀੜ ਤੇ Lathicharge ਕੀਤਾ ਤੇ ਕਈ ਘੰਟਿਆਂ ਤੋਂ ਜਾਮ ਪਏ ਟਰੈਕ ਨੂੰ ਚਾਲੂ ਕਰਵਾਇਆ। ਦਰਅਸਲ ਲੁਧਿਆਣਾ ਦੇ ਲਾਡੋਵਾਲ ਵਿੱਚ ਗਣੇਸ਼ ਮੂਰਤੀ ਵਿਸਰਜਨ ਦੇ ਦੌਰਾਨ ਚਾਰ ਨੌਜਵਾਨਾਂ ਦੀ ਡੁੱਬਣ ਕਾਰਨ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਰੋਸ ਵਿੱਚ ਆਏ ਲੋਕਾਂ ਨੇ ਰੇਲਵੇ ਟਰੈਕ ਤੇ ਜਾਮ ਲਾ ਦਿੱਤਾ। ਮੁਜ਼ਾਹਰਾ ਕਰ ਰਹੇ ਲੋਕਾਂ ਮੁਤਾਬਕ ਲਾਸ਼ਾਂ ਨੂੰ ਬਾਹਰ ਕੱਢਣ ਲਈ ਗੋਤਾਖੋਰਾਂ ਨੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਪੈਸੇ ਮੰਗੇ ਸਨ, ਪਰ ਪੈਸੇ ਨਾ ਹੋਣ ਕਾਰਨ ਪੀੜਤ ਪਰਿਵਾਰਾਂ ਦੀਆਂ ਔਰਤਾਂ ਨੂੰ ਗਹਿਣੇ ਅਤੇ ਮੰਗਲ ਸੂਤਰ ਦੇਣੇ ਪਏ।
ਕੱਲ ਜਦੋਂ ਅਸੀਂ ਦਰਿਆ ਤੇ ਸੀਗੇ, ਉਦੋਂ ਦੋ ਤਿੰਨ ਮੁੰਡਿਆਂ ਨੂੰ ਅਸੀਂ ਕੱਢ ਕੇ ਲੈ ਕੇ ਆਏ ਆ। ਮਛੁਆਰਿਆਂ ਨੇ ਆਪਣੇ ਪੈਰ ਦੇ ਥੱਲੇ ਇੱਕ ਮੁੰਡਾ ਦੱਬਿਆ ਹੋਇਆ ਸੀ, ਜਦੋਂ ਅਸੀਂ ਕੱਢਿਆ ਤੇ ਉਹਦੇ ਬਾਅਦ ਉਹਨਾਂ ਨੂੰ ਸੋਨੇ ਦੇ ਚੂੜੀਆਂ ਦਿੱਤੀਆਂ, ਮੰਗਲ ਸੂਤਰ, ਚੈਨੀਆਂ ਦਿੱਤੀਆਂ, ਤਾਂ ਵੀ ਉਹਨਾਂ ਨੇ ਕੁਝ ਨਹੀਂ ਕੀਤਾ। ਪੁਲਿਸ ਵਾਲੇ ਖੜੇ ਸੀਗੇ, ਪੁਲਿਸ ਮੁਲਾਜ਼ਮਾਂ ਨੇ ਇਹੀ ਕਿਹਾ, ਕਹਿੰਦੇ ਇਹ ਸਾਡੇ ਬੱਸ ਦੀ ਗੱਲ ਹੈ ਨਹੀਂ, ਕਹਿੰਦੇ ਤੁਸੀਂ ਬੱਚਿਆਂ ਨੂੰ ਮੁੰਡੇ ਗਏ ਕਿਉਂ ਪਾਣੀ ਦੇ ਅੰਦਰ?
ਜਨਾਨੀਆਂ ਨੇ, ਕੁੜੀਆਂ ਨੇ ਉੱਥੇ ਬਾਲੀਆਂ ਕੱਢ ਕੇ ਦਿੱਤੀਆਂ, ਇੱਕ ਪੰਜਾਬੇ ਕੱਢ ਕੇ ਦਿੱਤੇ ਜੀ। ਡੀਸੀ ਇੱਥੇ ਆਵੇ, ਲਿਖ ਕੇ ਦੇਵੇ ਸਾਨੂੰ ਕਿ ਸਰਕਾਰੀ ਨੌਕਰੀ ਮਿਲੇਗੀ।
ਨੌਜਵਾਨਾਂ ਦੇ ਪਰਿਵਾਰ ਲਈ ਮੁਆਵਜ਼ੇ ਅਤੇ ਨੌਕਰੀ ਦੀ ਮੰਗ ਨੂੰ ਲੈ ਕੇ ਲੁਧਿਆਣਾ ਦੇ ਵਿੱਚ ਰੇਲਾਂ ਦਾ ਚੱਕਾ ਜਾਮ ਰੱਖਿਆ ਗਿਆ। ਦਿੱਲੀ ਤੋਂ ਅੰਮ੍ਰਿਤਸਰ ਜਾਣ ਵਾਲੀ ਸ਼ਤਾਬਦੀ ਤੇ ਲੁਧਿਆਣਾ ਤੋਂ ਦਿੱਲੀ ਜਾ ਰਹੀ ਇੰਟਰਸਿਟੀ ਕਈ ਘੰਟਿਆਂ ਤੱਕ ਸਟੇਸ਼ਨ ਤੇ ਰੁਕੀ ਰਹੀਆਂ ਤੇ ਯਾਤਰੀ ਪਰੇਸ਼ਾਨ ਹੁੰਦੇ ਰਹੇ।
ਆਪਾਂ ਕਿ ਪਰੇਸ਼ਾਨ ਹੀ ਹੋਣ ਡੇ ਆ ਕਿ ਉਹ ਚੱਕਾ ਜਾਮ ਚੱਕਾ ਜਾਮ ਉਹਨਾਂ ਨੇ ਕੀਤਾ ਵਾ ਤੇ ਆਪਾਂ ਐਵੇਂ ਪਰੇਸ਼ਾਨ ਹੋਣ ਡੇ ਆ।
ਪਬਲਿਕ ਨੂੰ ਕਾਹਨੂੰ ਹੈਰਾਨ ਕਰਦੇ? ਗਵਰਨਮੈਂਟ ਦਾ ਸਿਆਪਾ ਕਰਨ ਜਾ ਕੇ ਉਹਨਾਂ ਦੇ ਦਫ਼ਤਰਾਂ ਅੱਗੇ ਕਰਨ ਜਾ ਕੇ।
यही है, अभी एसपी ऑफिस में जाओ, डीसी ऑफिस के आगे जो मर्जी करो, मंत्रियों को मारो पत्थर, ट्रेन को क्या मारते हो?
ਮੌਕੇ ਦੇ ਉੱਤੇ ਪਹੁੰਚੀ ਪੁਲਿਸ ਨੇ ਮੁਜ਼ਾਹਰਾ ਕਰ ਰਹੇ ਲੋਕਾਂ ਦੇ ਨਾਲ ਪਹਿਲਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਧਰਨੇ ਦੌਰਾਨ ਕੁਝ ਨੌਜਵਾਨਾਂ ਨੇ ਹੁੱਲੜਬਾਜ਼ੀ ਕੀਤੀ ਤਾਂ ਪੁਲਿਸ ਨੇ Lathicharge ਕਰ ਦਿੱਤਾ, ਜਿਸ ਤੋਂ ਬਾਅਦ ਰੇਲਵੇ ਟਰੈਕ ਕਲੀਅਰ ਹੋਇਆ ਤੇ ਰੇਲਾਂ ਦੀ ਆਵਾਜਾਈ ਮੁੜ ਸ਼ੁਰੂ ਹੋ ਸਕੀ।
तो उन लोगों ने कुछ समय उधर पे उतर आए वो, तो फिर उनको हटाना पड़ा। कुछ उन्होंने पत्थरबाजी भी की, लेकिन किसी का नुकसान नहीं हुआ, लेकिन ट्रैक क्लियर हो गया बिल्कुल।
ਟਰੈਕ ਬਿਲਕੁਲ ਕਲੀਅਰ ਹੈ?
बिल्कुल ट्रैक क्लियर, स्मूथली रेल चल रही है।